ਸੋ ਹਾਂਜੀ ਦੋਸਤੋ, ਅੱਜ ਆਪਾਂ ਬੰਨ੍ਹ ਰਹੇ ਹਾਂ ਵਟਾਂ ਵਾਲੀ ਪੱਗ ਤੇ ਵਟਾਂ ਵਾਲੀ ਪੱਗ। ਇਸ ਦਸਤਾਰ ਦੀ ਲੰਬਾਈ ਹੈਗੀ ਆ 5, 5.25 ਮੀਟਰ ਤੇ ਕੱਪੜਾ ਹੈਗਾ ਫੁੱਲ ਵੈਲ। ਸਭ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ, ਜੇ ਤੁਸੀਂ ਚੈਨਲ ਤੇ ਨਵੇਂ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਆਲ ਤੇ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆ ਤੁਹਾਡੇ ਸਾਹਮਣੇ ਆਪਾਂ ਪਹਿਲੇ ਲੜ ਦੇ 5 ਤੋਂ 6 ਵੱਟ ਬਣਾਏ ਹਨ ਤੇ ਆਪਾਂ ਵੱਟਾਂ ਨੂੰ ਇਹ ਅੱਧੀ ਅੱਖ ਤੇ ਅੱਧੀ ਗੱਲ੍ਹ ਦੇ ਉੱਤੇ ਰੱਖਣਾ ਹੈ। ਤੇ ਇਸ ਤੋਂ ਅੱਗੇ ਤੁਸੀਂ ਵੇਖ ਸਕਦੇ ਆ, ਵੱਟਾਂ ਨੂੰ ਆਪਾਂ ਨੇੜੇ ਨੇੜੇ ਕਰ ਲੈਣਾ, ਦੂਰ ਨਹੀਂ ਰਹਿਣ ਦੇਣਾ। ਆਹ ਤੁਹਾਡੇ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਆ, ਵੱਟਾਂ ਨੂੰ ਨੇੜੇ ਨੇੜੇ ਰੱਖਣਾ ਬਿਲਕੁਲ, ਇਹਨਾਂ ਵਿੱਚ ਜ਼ਿਆਦਾ ਗੈਪ ਨਹੀਂ ਪੈਣ ਦੇਣਾ। ਤੇ ਆਹ ਹੋ ਗਿਆ ਆਪਣਾ ਪਹਿਲਾ ਲੜ ਤੇ ਆਹ ਦੂਜਾ ਲੜ ਆ ਗਿਆ ਆਪਣਾ। ਦੂਜੇ ਲੜ ਦੇ ਵਿੱਚ ਵੀ ਥੱਲੋਂ ਪਿੰਚ ਕਰਕੇ ਆਪਾਂ, ਜਿਵੇਂ ਤੁਸੀਂ ਸਕਰੀਨ ਤੇ ਦੇਖ ਸਕਦੇ ਆ, ਥੱਲੋਂ 5 ਤੋਂ 7 ਵੱਟ ਬਣਾਉਣੇ ਆ ਆਪਾਂ ਥੱਲੋਂ ਚਿਣ ਕੇ। ਤੇ ਵੱਟਾਂ ਨੂੰ ਜਿੰਨਾ ਹੋ ਸਕੇ ਬਰੀਕ ਰੱਖਣਾ ਤੁਸੀਂ। ਤੇ ਬਾਅਦ ਚੋਂ ਜੋ ਲੜ ਲੱਗ ਗਿਆ ਤੇ ਬਾਅਦ 'ਚ ਆਰਾਮ ਨਾਲ ਵੱਟ ਪਹਿਲੇ ਲੜ ਦੇ ਉੱਤੇ ਰੱਖ ਦੇਣੇ ਆ। ਤੇ ਆਹ ਆਪਣਾ ਦੂਜਾ ਲੜ ਹੋ ਗਿਆ। ਇਹ ਵੀਡੀਓ ਮੈਂ ਥੋੜ੍ਹੀ ਜਿਹੀ ਫਾਸਟ ਰੱਖੀ ਸੀ, ਜੇ ਤੁਸੀਂ ਕਮੈਂਟ ਕਰੋ ਤਾਂ ਆਪਾਂ ਸਲੋ ਤੇ ਵੀਡੀਓ ਬਣਾ ਦਾਂਗੇ। ਆਹ ਤੀਜਾ ਲੜ, ਇਹ ਦੂਜੇ ਲੜ ਦੇ ਮਾੜਾ ਥੱਲੇ ਰੱਖਣਾ ਵਾ। ਤੀਜੇ ਲੜ ਨੂੰ ਚੰਗੀ ਤਰ੍ਹਾਂ ਮਾੜਾ ਖਿਲਾਰ ਜਿਹਾ ਲੈਣਾ ਤੁਸੀਂ। ਤੇ ਜਿਹੜੇ ਦੋ ਪੱਲੇ ਹੁੰਦੇ, ਤੁਹਾਨੂੰ ਪਤਾ ਪੱਗ ਦੇ ਦੋ ਪੱਲੇ ਹੁੰਦੇ ਆ, ਪਹਿਲੇ ਪੱਲੇ ਨੂੰ ਮਾੜਾ ਉੱਤੇ ਕਰ ਰੱਖ ਕੇ ਤੇ ਕੱਲਾ ਕੱਲਾ ਵੱਟ ਬਣਾਉਣਾ ਇਹਦਾ। ਤੇ ਇਹ ਕੋਸ਼ਿਸ਼ ਕਰਿਓ ਕਿ ਕੱਲਾ ਕੱਲਾ ਕੱਪੜਾ ਹੋਇਆ, ਕੱਲੀ ਕੱਲੀ ਤਹਿ ਨੂੰ ਫੜਿਓ, ਨਹੀਂ ਤਾਂ ਕਈ ਵੀਰਾਂ ਦੇ ਵੱਟ ਜਿਹੜੇ ਮੋਟੇ ਬਣੀ ਜਾਂਦੇ ਆ। ਤੁਸੀਂ ਵੱਟ ਬਣਾਉਣ ਤੋਂ ਬਾਅਦ ਨਾਲੇ ਸਿਲਾਈ ਨਾਲ ਵੱਟਾਂ ਨੂੰ ਕੱਸ ਜ਼ਰੂਰ ਲਿਓ। ਆਹ ਤੁਹਾਡੇ ਸਾਹਮਣੇ ਮੈਂ ਕਰਕੇ ਵਿਖਾਊਂਗਾ। ਆਹ ਮੈਂ ਸਿਲਾਈ ਚੱਕੀ ਤੇ ਆਹ ਦੇਖਿਓ, ਐਂ ਵੱਟਾਂ ਨੂੰ ਕੱਸ ਜ਼ਰੂਰ ਲਿਓ, ਨਹੀਂ ਤਾਂ ਇਹਨਾਂ ਨਾਲ ਤੁਹਾਡੇ ਵੱਟ ਢਿੱਲੇ ਨਹੀਂ ਹੋਣਗੇ। ਤੇ ਚੌਥੇ ਲੜ ਵਿੱਚ ਵੀ ਆਪਾਂ ਸੇਮ ਮੈਥਡ ਯੂਜ਼ ਕਰਨਾ ਤੇ 7 ਤੋਂ 9 ਵੱਟ ਬਣਾ ਲਿਓ ਇਸ ਲੜ ਵਿੱਚ। ਤੁਸੀਂ ਚਾਹੋ ਤਾਂ ਘੱਟ ਵੀ ਬਣਾ ਸਕਦੇ। ਮੇਰਾ ਇਹ ਲਾਸਟ ਸੈਕਿੰਡ ਲੜ ਸੀਗਾ, ਇਸ ਤੋਂ ਬਾਅਦ ਮੈਂ ਪਲੇਨ ਲੜ ਲਾਉਣਾ ਸੀਗਾ, ਤਾਂ ਮੈਂ ਜ਼ਿਆਦਾ ਵੱਟ ਬਣਾਏ ਇਹ 'ਚ। ਤੇ ਦੇਖ ਸਕਦੇ ਆ, ਥੱਲੋਂ ਦੋ ਪੱਲੇ ਹੁੰਦੇ ਪੱਗ ਦੇ, ਤੇ ਥੱਲੇ ਵਾਲੇ ਦੇ ਤੇ ਉੱਤੇ ਵਾਲੇ ਪੱਲੇ ਦੇ ਮੈਂ ਵੱਟ ਬਣਾ ਕੇ ਤੇ ਵੱਟਾਂ ਨੂੰ ਇੱਕ ਥਾਂ ਤੇ ਰੱਖ ਕੇ ਤੇ ਬਾਅਦ 'ਚੋਂ ਸਿਲਾਈ ਨਾਲ ਉਹ ਵੱਟਾਂ ਨੂੰ ਕੱਸ ਲੈਣਾ। ਤੁਹਾਡੇ ਸਾਹਮਣੇ ਆਹ ਸਿਲਾਈ ਨਾਲ ਬਾਅਦ 'ਚੋਂ ਵੱਟਾਂ ਨੂੰ ਕੱਸ ਲਿਓ।
ਜਾਨੋਂ ਪਿਆਰੀ ਕਹਿ ਜੂ, ਜਾਨੋਂ ਪਿਆਰੀ ਕਹਿ ਜੂ, ਕਾਹਤੋਂ ਲਾਉਂਦੇ ਦੇਰੀ।
ਲੜਾਂ ਨੂੰ ਬਰਾਬਰ ਕਰਕੇ ਤੇ ਫਿਰ ਤਿੰਨ ਉਂਗਲਾਂ ਦੇ ਗੈਪ ਉੱਤੋਂ ਲੈ ਕੇ ਤੇ ਫਿਰ ਆਖਰੀ ਲੜ ਲਾਉਣਾ। ਤੁਹਾਡੇ ਸਾਹਮਣੇ ਉੱਤੋਂ ਤਿੰਨ ਉਂਗਲਾਂ ਦਾ ਗੈਪ ਲੈ ਲਿਓ ਤੇ ਮੈਨੂੰ ਤਾਂ ਅੰਦਾਜ਼ਾ ਹੀ ਆ, ਤੇ ਐਂ ਕਰਕੇ ਲੜ ਲਾ ਲਿਓ। ਹੁਣ ਇੱਥੋਂ ਮੇਰੀ ਪੱਗ ਦਾ ਮਾੜਾ ਜਿਹਾ ਟੋਆ ਪੈ ਰਿਹਾ, ਉਹ ਤੁਹਾਨੂੰ ਮੈਂ ਲਾਸਟ ਦੇ ਵਿੱਚ ਲੀਰ ਪਾ ਕੇ, ਮਾੜਾ ਟੁਕੜਾ ਪਾ ਕੇ ਤੇ ਤੁਹਾਨੂੰ ਮੈਂ ਟੋਆ ਭਰ ਕੇ ਦਿਖਾਊਂਗਾ। ਆਹ ਦੇਖਿਓ, ਇਹ ਆਪਣਾ ਹੋ ਗਿਆ ਤੇ ਹੁਣ ਆਪਾਂ ਪੱਗ ਪਿੰਨ ਨਾਲ ਸਾਰੇ ਵੱਟਾਂ ਨੂੰ ਬਰੀਕ ਕਰਾਂਗੇ ਤੇ ਹਲਕੀ ਹਲਕੀ ਸਫਾਈ ਨਾਲ ਉੱਤੋਂ ਉੱਤੇ ਵਾਲੇ ਲੜਾਂ ਨੂੰ ਵੀ ਮਾੜਾ ਜਿਹਾ ਸਫਾਈ ਕਰਦੇ ਰਹੋ, ਜਿਵੇਂ ਮੈਂ ਕਰ ਰਿਹਾ, ਤੁਹਾਨੂੰ ਸਕਰੀਨ 'ਤੇ ਦਿਖਦਾ ਹੋਊਗਾ। ਤੇ ਪੱਗ ਪਿੰਨ ਨਾਲ ਤੁਸੀਂ ਵੱਟਾਂ ਨੂੰ ਬਰੀਕ ਕਰਿਓ, ਜਿਵੇਂ ਮੈਂ ਪੱਗ ਪਿੰਨ ਮਾਰ ਰਿਹਾ। ਤੁਸੀਂ ਦੇਖ ਸਕਦੇ ਆ, ਵੇਖੋ, ਬਿਲਕੁਲ ਬਰੀਕੀ 'ਚ ਪੱਗ ਪਿੰਨ ਮਾਰਨੀ ਆ। ਵੱਧ ਤੋਂ ਵੱਧ 5 ਕੁ ਮਿੰਟ ਲੱਗਣਗੇ ਜ਼ਿਆਦਾਤਰ ਵੱਟ ਬਣਾਉਣ 'ਚ, ਜੇ ਤੁਸੀਂ ਨਵੇਂ ਨਵੇਂ ਪੱਗ ਬੰਨ੍ਹ ਰਹੇ ਹੋ ਤਾਂ। ਤੇ ਆਹ ਕਲਗੀ ਲੜ ਲਾਉਣਾ ਹੁਣ ਆਪਾਂ। ਕਲਗੀ ਲੜ ਲਾਉਣ ਤੋਂ ਪਹਿਲਾਂ ਦੋਵਾਂ ਪੱਲਿਆਂ ਨੂੰ ਬਰਾਬਰ ਜ਼ਰੂਰ ਕਰ ਲਿਓ। ਦੋਵਾਂ ਪੱਲਿਆਂ ਨੂੰ ਬਰਾਬਰ ਕਰਨ ਤੋਂ ਬਾਅਦ ਨੱਕ ਦੀ ਸੇਧ ਦੇ ਉੱਤੇ ਪਿੰਨ ਲਾਉਣੀ ਹੈ ਤੇ ਪਿੰਨ ਲਾਉਣ ਤੋਂ ਬਾਅਦ ਕਲਗੀ ਨੂੰ ਚੰਗੀ ਤਰ੍ਹਾਂ ਘੁਮਾ ਲਿਓ। ਆਹ ਦੇਖਿਓ, ਆਪਣਾ ਲੱਗ ਗਿਆ ਕਲਗੀ ਲੜ। ਹੁਣ ਤੁਹਾਨੂੰ ਟੋਆ ਭਰ ਕੇ ਵਿਖਾਉਂਦੇ ਜਿਹੜਾ ਕਲਗੀ ਲੜ ਦੇ ਉੱਤੇ ਪਿਆ ਹੋਇਆ। ਦੇਖੋ, ਪੱਗ ਦੀ ਸ਼ੇਪ ਕਿੰਨੀ ਵਧੀਆ ਚਾਹੀ ਹੈ। ਤੇ ਬੈਕ ਸ਼ੀਸ਼ਾ, ਇੱਕ ਤੁਸੀਂ ਬੈਕ ਸ਼ੀਸ਼ਾ ਲੈਣਾ ਵਾ ਜਾਂ ਫਿਰ ਕੋਈ ਵੀ ਸ਼ੀਸ਼ਾ ਘਰੇ ਹੁੰਦਾ, ਉਹ ਲੈ ਕੇ ਤੇ ਪਿੱਛੇ ਵਾਲੇ ਪੇਚਾਂ ਨੂੰ ਵੀ ਐਂ ਸਾਫ਼ ਕਰ ਲਿਓ। ਤੇ ਸਿਰ ਕਵਰ ਕਰਨ ਲੱਗੇ ਜ਼ਿਆਦਾਤਰ ਕੀ ਲੋਕ ਕਰਦੇ ਆ, ਇਕੱਲਾ ਸਿੰਗਲ ਕੱਪੜਾ ਸਿਰ ਨਾਲ ਕਵਰ ਕਰ ਲੈਂਦੇ। ਤੁਸੀਂ ਡਬਲ ਕੱਪੜਾ ਤੈਅ ਨਾਲ ਸਿਰ ਕਵਰ ਕਰਨਾ। ਇਸ ਨਾਲ ਤੁਹਾਡਾ ਥੱਲੇ ਬੰਨ੍ਹਿਆ ਹੋਇਆ ਬੇਸ ਵੀ ਨਹੀਂ ਦਿਖਣਾ ਤੇ ਸਿਰ ਵਧੀਆ ਕਵਰ ਹੋਊਗਾ। ਤਿਆਰ ਕਰਨ ਤੋਂ ਬਾਅਦ ਹਾਂ, ਹੁਣ ਦੇਖਿਓ, ਆਹ ਇੱਕ ਲੀਰ ਜਿਹੀ ਸੀਗੀ, ਉਹ ਤੁਸੀਂ ਬਾਜ ਦੀ ਸਹਾਇਤਾ ਨਾਲ ਪੱਗ ਦੇ ਵਿੱਚ ਜਿੱਥੇ ਤੱਕ ਪਹੁੰਚਦੀ ਉੱਥੇ ਤੱਕ ਅੜਾ ਕੇ, ਜਿੱਥੋਂ ਤੱਕ ਟੋਆ ਪੈਂਦਾ ਉੱਥੇ ਤੱਕ ਪਾ ਲੈਣੀ ਆ। ਤੇ ਬਾਕੀ ਪੱਗ ਦੀ ਜਿਹੜੀ ਸਫਾਈ ਰਹਿੰਦੀ ਉਹ ਕਰ ਲਿਓ। ਤਾਂ ਬਾਕੀ ਤੁਹਾਡੇ ਸਾਹਮਣੇ ਪੱਗ ਦਾ ਫੁੱਲ ਟਿਊਟੋਰੀਅਲ ਆ ਚੁੱਕਿਆ। ਤੇ ਅਗਲੀ ਪੱਗ ਦਾ ਦੱਸਿਓ ਫਿਰ ਕਮੈਂਟ ਕਰਕੇ ਕਿਹੜੀ ਪੱਗ ਲੈ ਕੇ ਆਈਏ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਧੰਨਵਾਦ, ਓਕੇ। ਤੇ ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ।